ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀ ਵੀਡੀਓ ਵਿੱਚ ਕਲੈਕਸ਼ਨਾਂ ਬਹੁਤ ਸੋਹਣੀਆਂ ਨੇ, ਵੈਡਿੰਗ ਸਪੈਸ਼ਲ ਨੇ। ਕੋਸ਼ਿਸ਼ ਕਰਾਂਗੀ ਕਿ ਸਭ ਦੇ ਰੇਟ ਤੇ ਡਿਸਕ੍ਰਿਪਸ਼ਨ ਦੱਸ ਦਿਆਂ। ਇਹ ਤੁਹਾਨੂੰ ਚਾਰ ਰੰਗਾਂ ਵਿੱਚ ਸੂਟ ਮਿਲੇਗਾ, ਅਠਾਰਾਂ ਸੌ ਰੁਪਏ ਦਾ ਰੇਟ ਹੈ। ਬਹੁਤ ਪਿਆਰੇ ਡਬਲ ਟੋਨ ਦੇ ਵਿੱਚ ਤੁਹਾਨੂੰ ਸੂਟ ਮਿਲ ਜਾਏਗਾ। ਬਾਟਮ ਪਲੇਨ ਆਏਗਾ ਸ਼ੈਂਟਿਊਨ ਦਾ, ਬਹੁਤ ਵਧੀਆ ਵਰਕ ਹੋਇਆ ਹੈ, ਪਾਕਿਸਤਾਨੀ ਸਟਾਈਲ ਦਾ ਵਰਕ ਹੋਇਆ। ਦੁਪੱਟੇ ਤੇ ਵੀ ਲੈਸ ਲੱਗੀ ਹੈ ਫੋਰ ਸਾਈਡਸ ਤੇ। ਤੁਸੀਂ ਅਗਰ ਇਸ ਸੂਟ ਦੇ ਬਾਰੇ ਵਿੱਚ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਦਿੱਤਾ, ਨੰਬਰ ਜਾ ਕੇ ਮੈਸੇਜ ਕਰ ਦਿਓ, ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ।
ਇਹ ਵਾਲੇ ਜਿਹੜੇ ਸੂਟ ਨੇ, ਇਹ ਤੁਹਾਨੂੰ ਦੋ ਰੰਗਾਂ ਦੇ ਵਿੱਚ ਮਿਲ ਜਾਣਗੇ। ਇਹਦੇ ਵਿੱਚ ਤੁਹਾਨੂੰ ਪਿਓਰ ਸਿਲਕ ਦੀ ਡਿਜ਼ਾਈਨਰ ਸ਼ਰਟ ਮਿਲੇਗੀ, ਬਹੁਤ ਪਿਆਰੀ ਹੈ, ਡਿਜ਼ਾਈਨਰ ਡਿਜੀਟਲ ਦੁਪੱਟਾ ਮਿਲੇਗਾ ਅਤੇ ਸ਼ੰਟੂਨ ਦਾ ਬਾਟਮ ਮਿਲੇਗਾ। ਇਹਦਾ ਰੇਟ ਜਿਹੜਾ ਸਤਾਰਾਂ ਸੌ ਰੁਪਏ ਆ। ਰੰਗ ਇਹਦੇ ਵਿੱਚ ਦੋ ਨੇ, ਦੋਨੋਂ ਹੀ ਕਲਰ ਬਹੁਤ ਪਿਆਰੇ ਸੋਹਣੇ ਨੇ। ਇਹ ਵਾਲਾ ਜਿਹੜਾ ਸੂਟ ਹੈ, ਇਹ ਤੁਹਾਨੂੰ ਪਿਓਰ ਸ਼ਿਮਰ ਦੇ ਵਿੱਚ ਡਿਜ਼ਾਈਨਰ ਸ਼ਰਟ ਦੇ ਨਾਲ ਵਿਦ ਹੈਂਡ ਵਰਕ ਵਾਲਾ ਮਿਲੇਗਾ। ਡਿਜ਼ਾਈਨਰ ਔਰਗੈਂਜ਼ਾ ਦਾ ਦੁਪੱਟਾ ਮਿਲ ਜੇਗਾ, ਵਰਕ ਹੋਇਆ ਦੁਪੱਟੇ 'ਤੇ, ਬਹੁਤ ਪਿਆਰੀ ਲੈਸ ਲੱਗੀ ਹੈ ਸਾਈਡਾਂ 'ਤੇ। ਸ਼ੰਟੂਨ ਦਾ ਬਾਟਮ ਮਿਲੇਗਾ। ਬਾਈ ਸੌ ਰੁਪਇਆ ਇਹਦਾ ਰੇਟ ਹੈ ਅਤੇ ਇਹਦੇ ਵਿੱਚ ਟੋਟਲ ਮਿਲਾ ਕੇ ਚਾਰ ਰੰਗ ਨੇ ਅਤੇ ਚਾਰੋਂ ਰੰਗ ਹੀ ਬਹੁਤ ਪਿਆਰੇ ਸੋਹਣੇ ਨੇ। ਇਹ ਦੁਪੱਟਾ ਵਾਈਨ ਟੋਨ ਵਿੱਚ ਆਏਗਾ, ਲਾਈਟ ਪਿਆਜੀ ਕਲਰ ਦੀ ਉਹਦੀ ਸ਼ਰਟ ਹੈ। ਰੰਗ ਸੋਹਣੇ ਨੇ, ਪਿਆਰੇ ਨੇ, ਬਹੁਤ ਵਧੀਆ ਨੇ ਅਤੇ ਅਫੋਰਡੇਬਲ ਰੇਟ ਹੈ, ਵੈਡਿੰਗ ਸਪੈਸ਼ਲ ਹੈ। ਗਲੇ 'ਤੇ ਜਿਹੜਾ ਇਹਦਾ ਵਰਕ ਹੈ, ਹੈਂਡ ਵਰਕ ਹੈ। ਬਾਟਮ ਇਹਦਾ ਪਲੇਨ ਮਿਲੇਗਾ ਤੁਹਾਨੂੰ ਤਿੰਨ ਮੀਟਰ ਦਾ। ਲੈਂਥ ਬਿਲਕੁਲ ਵਧੀਆ ਸ਼ਰਟ ਦੀ। ਓਪਨ ਪਿਕਚਰ ਵੀ ਨਾਲ ਰੱਖ ਕੇ ਦਿਖਾ ਦਿੱਤੀਆਂ ਨੇ ਤਾਂ ਕਿ ਕਿਸੇ ਨੂੰ ਕੋਈ ਕਨਫਿਊਜ਼ਨ ਨਾ ਰਹੇ ਕਿ ਕਿਵੇਂ ਦਾ ਆਏਗਾ ਜਾਂ ਕੁਛ, ਇਸ ਲਈ ਨਾਲ ਰੱਖ ਕੇ ਤੁਹਾਨੂੰ ਸਾਰੀਆਂ ਉਹਦੀ ਜਿਹੜੀ ਪਿਕਚਰ ਨੇ ਦਿਖਾ ਦਿੱਤੀਆਂ ਨੇ। ਇਹ ਜਿਹੜੇ ਘੱਟ ਰੇਟ ਵਾਲੇ ਪੰਜ ਮੀਟਰ ਦਾ ਤੁਹਾਨੂੰ ਲਕੋਜੀ ਕਾਟਨ ਵਿੱਚ ਸੀਕੁਐਂਸ ਵਰਕ ਵਾਲਾ ਫਲਾਵਰ ਪੈਟਰਨ ਐਮਬਰੋਇਡਰੀ ਵਾਲਾ ਸੂਟ ਮਿਲੇਗਾ। ਦੁਪੱਟਾ ਮਸਲੀਨ ਬਨਾਰਸੀ ਹੈ, ਲਾਈਨਸ ਹੈ ਫੋਰ ਸਾਈਡਡ 'ਤੇ ਅਤੇ ਲੈਸ ਲੱਗੀ ਹੈ ਫੋਰ ਸਾਈਡਡ। ਪੰਜ ਸੌ ਅੱਸੀ ਰੁਪਏ ਦਾ ਰੇਟ ਹੈ। ਇਹਦੇ ਵਿੱਚ ਚਾਰ ਰੰਗ ਨੇ, ਚਾਰੋਂ ਰੰਗ ਜਿਹੜੇ ਨੇ ਬੜੇ ਖਿੜੇ ਹੋਏ ਨੇ, ਸੋਹਣੇ ਨੇ, ਬੜੇ ਪਿਆਰੇ ਲੱਗ ਰਹੇ ਨੇ। ਇਹ ਵਾਲਾ ਛੇ ਸੌ ਅੱਸੀ ਦੇ ਵਿੱਚ ਤੁਹਾਨੂੰ ਸੂਟ ਮਿਲ ਜੇਗਾ। ਢਾਈ ਮੀਟਰ ਦੀ ਸ਼ਰਟ ਮਿਲੇਗੀ ਰੋਮਨ ਸਿਲਕ ਦੇ ਵਿੱਚ, ਸੀਕੁਐਂਸ ਵਰਕ ਹੈ, ਹੈਂਡ ਵਰਕ ਹੋਇਆ, ਬਾਟਮ ਵੀ ਰੋਮਨ ਸਿਲਕ ਵਿੱਚ ਹੈ, ਦੁਪੱਟਾ ਮਸਲੀਨ ਦਾ ਪਲੇਨ ਹੈ। ਇਹ ਥੋੜ੍ਹੇ ਸਿੰਪਲ ਸੋਬਰ ਜਿਹੇ ਬਟ ਕਢਾਈਆਂ ਵਾਲੇ ਸੂਟ ਨੇ। ਰੇਟ ਇਹਨਾਂ ਦਾ ਬਹੁਤ ਘੱਟ ਹੈ, ਸਿਰਫ ਤੇ ਸਿਰਫ ਚਾਰ ਸੌ ਰੁਪਏ ਦਾ ਰੇਟ ਹੈ। ਸੇਲ ਲੱਗੀ ਹੈ ਲੋਹੜੀ ਦੇ ਕਰਕੇ। ਰੰਗ ਇਹਦੇ ਵਿੱਚ ਚਾਰ ਨੇ। ਬਾਕੀ ਅਗਰ ਤੁਸੀਂ ਕਿਸੇ ਵੀ ਸੂਟ ਦੇ ਬਾਰੇ ਵਿੱਚ ਕੁਛ ਜਾਣਨਾ ਚਾਹੁੰਦੇ ਹੋ ਤਾਂ ਮੈਂ ਨੰਬਰ ਦਿੱਤਾ ਹੈ, ਨੰਬਰ ਜਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਵਾਲੇ ਜਿਹੜੀਆਂ ਨੇ ਪਾਕਿਸਤਾਨੀ ਸਟਾਈਲ ਦੇ ਸੂਟ ਆਉਣਗੇ ਚਾਰ ਰੰਗਾਂ ਦੇ ਵਿੱਚ। ਇਹਦੇ 'ਚ ਮਸਲੀਨ ਦਾ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ, ਹੈਂਡ ਵਰਕ ਹੋਇਆ ਹੈ, ਡਿਜੀਟਲ ਪ੍ਰਿੰਟ ਹੈ ਨਾਲ ਅਤੇ ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ ਤੁਹਾਨੂੰ, ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ ਅਤੇ ਸ਼ੈਂਟੂਨ ਦਾ ਤੁਹਾਨੂੰ ਇਹਦੇ ਵਿੱਚ ਤਿੰਨ ਮੀਟਰ ਦਾ ਬਾਟਮ ਮਿਲੇਗਾ। ਰੰਗ ਇਹਦੇ ਵਿੱਚ ਚਾਰ ਨੇ। ਇਹ ਕਾਟਨ ਦੀਆਂ ਕਲੈਕਸ਼ਨਾਂ ਨੇ।
ਇਹ ਸੂਟ ਕਾਟਨ ਦੇ ਵਿੱਚ ਆਉਂਦੇ ਨੇ। ਇਹਦੇ ਤੇ ਬਾਟਮ ਤੇ ਵੀ ਤੁਹਾਨੂੰ ਵਰਕ ਮਿਲੇਗਾ, ਸ਼ਰਟ ਤੇ ਗਲੇ ਤੇ ਵਰਕ ਬਣਿਆ, ਦੁਪੱਟਾ ਪ੍ਰਿੰਟਡ ਹੈ। ਰੇਟ ਇਹਨਾਂ ਦਾ ਸਿਰਫ ਤੇ ਸਿਰਫ ਚਾਰ ਸੌ ਅੱਸੀ ਰੁਪਏ ਆ। ਅੱਜ ਦੀਆਂ ਵੀ ਸਾਰੀਆਂ ਕਲੈਕਸ਼ਨਾਂ ਜਿੰਨੀਆਂ ਵੀ ਐਡ ਕੀਤੀਆਂ ਨੇ, ਸਾਰੀਆਂ ਦੇ ਸ਼ਿਪਿੰਗ ਚਾਰਜਸ ਫ੍ਰੀ ਨੇ। ਕਿਸੇ ਵੀ ਸੂਟ ਤੇ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗੇਗਾ। ਜਿੰਨੇ ਵੀ ਸੂਟ ਐਡ ਕੀਤੇ ਨੇ, ਸਭ ਤੇ free shipping charges all over India. All over India ਤੇ ਕਿਤੇ ਵੀ ਸੂਟ ਮੰਗਵਾਉਂਦੇ, ਤੁਹਾਨੂੰ ਬਿਲਕੁਲ ਫ੍ਰੀ ਸ਼ਿਪਿੰਗ ਚਾਰਜਸ ਲੱਗਣਗੇ, ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗੇਗਾ। ਇਹ ਵਾਲਾ ਦੋ ਹਜ਼ਾਰ ਦੇ ਵਿੱਚ ਤੁਹਾਨੂੰ ਬਹੁਤ ਪਿਆਰਾ ਸ਼ਿਮਰ ਦੇ ਵਿੱਚ ਸੂਟ ਮਿਲੇਗਾ। ਅੱਜ ਕੱਲ੍ਹ ਸ਼ਿਮਰ ਬਹੁਤ ਟ੍ਰੈਂਡ ਕਰ ਰਿਹਾ। ਇਹ ਔਰਗੈਂਜ਼ਾ ਡਿਜੀਟਲ ਸ਼ਰਟ ਮਿਲੇਗੀ ਹੈਂਡ ਵਰਕ ਦੇ ਨਾਲ, ਸ਼ਿਫੋਨ ਦਾ ਦੁਪੱਟਾ ਮਿਲੇਗਾ, ਸ਼ੈਂਟੂਨ ਦੀਆਂ ਜਿਹੜੀ ਤਾਂ ਬਾਟਮ ਮਿਲੇਗਾ। ਸੋਲਾਂ ਸੌ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਚਾਰ ਨੇ, ਯੈਲੋ, ਬਲੈਕ, ਗ੍ਰੀਨ, ਮਜੰਟਾ। ਚਾਰੋਂ ਦੀ ਜਿਹੜੀ ਓਪਨ ਪਿਕ ਹੈ, ਉਹ ਤੁਹਾਨੂੰ ਇੱਥੇ ਸ਼ੋਅ ਕਰ ਦਿੱਤੀ ਗਈ ਹੈ ਤੇ ਬਾਕੀ ਇਹਨਾਂ ਨੂੰ ਫੋਲਡ ਕਰਕੇ ਇੱਕ ਕਲੋਜ਼ ਅਪ ਪਿਕ ਵੀ ਤੁਹਾਨੂੰ ਜਿਹੜੀ ਨਾਲ ਸ਼ੋਅ ਕਰ ਦਿੱਤੀ ਗਈ ਹੈ। ਬਾਕੀ ਸੂਟ ਸਾਰੇ ਅਵੇਲੇਬਲ ਨੇ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ। ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ, ਨੰਬਰ ਤੇ ਜਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਨੇ, ਤੁਹਾਨੂੰ ਪਾਕਿਸਤਾਨੀ ਸਟਾਈਲ ਦੇ ਡਿਜ਼ਾਈਨਰ ਡਿਜੀਟਲ ਕਰੇਪ ਵਿੱਚ ਸ਼ਰਟ ਮਿਲੇਗੀ। ਹੈਂਡ ਵਰਕ ਹੋਇਆ ਹੈ, ਜਿੱਥੇ ਜਿੱਥੇ ਵੀ ਵਰਕ ਹੋਇਆ, ਐਮਬ੍ਰੋਇਡਰੀ ਸਾਰਾ ਹੈਂਡ ਵਰਕ ਹੈ। ਬਾਟਮ ਪਲੇਨ ਮਿਲੇਗਾ ਸੈਂਟੂਨ ਦਾ, ਪਿਓਰ ਸ਼ਿਫੋਨ ਦਾ ਦੁਪੱਟਾ ਮਿਲੇਗਾ। ਡਿਜੀਟਲ ਪ੍ਰਿੰਟ ਹੋਇਆ ਦੁਪੱਟੇ ਤੇ ਤੇ ਸੀਕੁਐਂਸ ਵਰਕ ਦੇ ਨਾਲ ਮਿਰਰ ਵਰਕ ਹੋਇਆ ਦੁਪੱਟੇ ਤੇ। ਚਾਰ ਸਾਈਡ ਤੇ ਲੈਸ ਲੱਗੀ ਹੈ ਤੇ ਘੇਰੇ ਤੇ ਵੀ ਲੈਸ ਲੱਗੀ ਹੈ ਤੇ ਰੇਟ ਇਹਦਾ ਸਿਰਫ ਤੇ ਸਿਰਫ ਸਤਾਰਾਂ ਸੌ ਰੁਪਏ। ਰੰਗ ਇਹਦੇ ਵਿੱਚ ਚਾਰ ਨੇ। ਬਾਟਮ ਤੁਹਾਨੂੰ ਪਲੇਨ ਮਿਲੇਗਾ, ਸੈਂਟੂਨ ਉਹਦਾ ਫੈਬਰਿਕ ਹੈ। ਰੰਗ ਇਹਦੇ ਵਿੱਚ ਚਾਰ ਨੇ ਤੇ ਚਾਰੋਂ ਹੀ ਰੰਗ ਜਿਹੜੇ ਨੇ ਬੜੇ ਸੋਹਣੇ ਨੇ, ਪਿਆਰੇ ਨੇ ਤੇ ਬਹੁਤ ਜਿਵੇਂ ਪਾਕਿਸਤਾਨੀ ਸਟਾਈਲ ਦੀ ਲਾਈਟ ਟੋਨ ਵਿੱਚ ਸ਼ੇਡਸ ਹੁੰਦੀਆਂ ਨੇ, ਉਹ ਨੇ। ਰੰਗਾਂ ਵਿੱਚ ਇਹ ਬਹੁਤ ਪਿਆਰੇ ਨੇ ਸਾਰੇ ਦੇ ਸਾਰੇ ਰੰਗ। ਇਹ ਵਾਲੇ ਸੂਟ ਦੋ ਰੰਗਾਂ ਵਿੱਚ ਆਉਣਗੇ। ਪਿਓਰ ਚਿਨੌਨ ਦਾ ਡਿਜੀਟਲ ਸ਼ਰਟ ਹੈ, ਹੈਂਡ ਵਰਕ ਹੋਇਆ ਹੈ, ਪਿਓਰ ਸ਼ਿਫੋਨ ਦਾ ਦੁਪੱਟਾ ਹੈ, ਸ਼ੈਂਟੂਨ ਦਾ ਬਾਟਮ ਹੈ। ਦੋ ਰੰਗ ਨੇ ਇਹਦੇ ਵਿੱਚ। ਸੋਲਾਂ ਸੌ ਪੰਜਾਹ ਰੁਪਏ ਦਾ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਨੇ ਆਲ ਓਵਰ ਇੰਡੀਆ। ਇਹਨਾਂ ਸੂਟਾਂ ਤੇ ਵੀ ਕੋਈ ਵੀ ਐਕਸਟਰਾ ਚਾਰਜਸ ਨਹੀਂ ਲੱਗਣਗੇ। ਇਹਦੇ ਦੁਪੱਟੇ ਤੇ ਵੀ ਨਾਲ ਤੁਹਾਨੂੰ ਲਟਕਣ ਮਿਲਣਗੇ। ਇਹ ਤੁਹਾਨੂੰ ਔਰਗੈਂਜ਼ਾ ਦਾ ਜਿਹੜਾ ਕ੍ਰਸ਼ ਹੁੰਦਾ, ਔਰਗੈਂਜ਼ਾ ਕ੍ਰਸ਼ ਵਿੱਚ ਚਾਰ ਰੰਗਾਂ ਵਿੱਚ ਸੂਟ ਮਿਲਣਗੇ। ਹੈਂਡ ਵਰਕ ਹੋਇਆ ਜਿਹੜਾ ਵੀ, ਫਰੰਟ ਤੇ ਵੀ ਨੈਕ ਹੈ, ਬਾਟਮ ਪਲੇਨ ਆਏਗਾ ਸ਼ੈਂਟੂਨ ਦਾ ਤੇ ਸ਼ਿਫੋਨ ਦਾ ਇਹਦਾ ਦੁਪੱਟਾ ਆਏਗਾ। ਸਤਾਰਾਂ ਸੌ ਪੰਜਾਹ ਰੁਪਏ ਦਾ ਰੇਟ ਹੈ। ਚਾਰ ਰੰਗ ਨੇ ਪਿੰਕ ਟੋਨ ਵਿੱਚ, ਇੱਕ ਯੈਲੋ ਹੈ, ਇੱਕ ਪਿਆਜੀ ਕਲਰ ਹੈ ਤੇ ਇੱਕ ਜਿਹੜਾ ਸੀ ਗ੍ਰੀਨ ਟਾਈਪ ਦਾ ਕਲਰ ਹੁੰਦਾ ਲਾਈਟ ਜਿਹੇ ਟੋਨ ਦੇ ਵਿੱਚ, ਉਹ ਵਾਲਾ। ਬਾਟਮ ਤੁਹਾਨੂੰ ਤਿੰਨ ਮੀਟਰ ਦਾ ਪਲੇਨ ਮਿਲੇਗਾ। ਸ਼ਰਟ ਜਿਹੜੀ ਹੈ ਉਹ ਔਰਗੈਂਜ਼ਾ ਕ੍ਰਸ਼ ਦੀ ਹੈ, ਹੈਂਡ ਵਰਕ ਹੋਇਆ। ਮੋਸਟਲੀ ਕਲੈਕਸ਼ਨਾਂ ਜਿਹੜੀਆਂ ਅੱਜ ਦੀਆਂ ਪਾਰਟੀ ਵੇਅਰ ਵਾਲੀਆਂ ਨੇ, ਉਹਨਾਂ ਤੇ ਸਭ ਤੇ ਹੈਂਡ ਵਰਕ ਹੈ।
ਇਹ ਵੀ ਪਾਕਿਸਤਾਨੀ ਸਟਾਈਲ ਦੀ ਕਲੈਕਸ਼ਨ ਹੈ। ਔਰਗੈਂਜ਼ਾ ਦੀ ਡਿਜ਼ਾਈਨਰ ਤੁਹਾਨੂੰ ਸ਼ਰਟ ਮਿਲ ਜੇਗੀ, ਸ਼ਿਫੋਨ ਦਾ ਡਿਜੀਟਲ ਦੁਪੱਟਾ ਮਿਲ ਜੇਗਾ, ਡਿਜੀਟਲ ਪ੍ਰਿੰਟ ਹੋਇਆ ਦੁਪੱਟੇ ਤੇ, ਚਾਰ ਸਾਈਡਾਂ ਤੇ ਲੈਸ ਲੱਗੀ ਹੈ ਤੇ ਸੈਂਟੂਨ ਦਾ ਇਹਦਾ ਬਾਟਮ ਮਿਲੇਗਾ। ਇਹਨਾਂ ਦੇ ਮੋਸਟਲੀ ਜਿਹੜੀਆਂ ਅੱਜ ਦੀਆਂ ਪਾਰਟੀ ਵੇਅਰ ਵਾਲੀਆਂ ਕਲੈਕਸ਼ਨਾਂ ਨੇ, ਇਹਨਾਂ ਦੇ ਸਭ ਦੇ ਬਾਟਮ ਸ਼ੈਂਟੂਨ ਦੇ ਨੇ। ਸਤਾਰਾਂ ਸੌ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਚਾਰ ਨੇ, ਬਹੁਤ ਪਿਆਰੇ ਰੰਗ ਨੇ, ਡਾਰਕ ਟੋਨ ਹੈ, wedding special, bridal special look ਵਾਲੀਆਂ ਨੇ ਕਲੈਕਸ਼ਨਾਂ ਨੇ। ਦੁਪੱਟਾ ਇਹਦਾ ਬਹੁਤ ਵਧੀਆ ਸੋਹਣਾ ਹੈ ਤੇ ਬਾਟਮ ਇਹਦਾ ਤੁਹਾਨੂੰ ਤਿੰਨ ਮੀਟਰ ਦਾ ਪਲੇਨ ਮਿਲੇਗਾ ਸ਼ੈਂਟੂਨ ਦਾ। ਓਪਨ ਕਰਕੇ ਤੇ ਕਲੋਜ਼ ਅਪ ਲੁੱਕ ਹਰ ਤਰ੍ਹਾਂ ਨਾਲ ਤੁਹਾਨੂੰ ਇੱਥੇ ਮੈਂ ਸ਼ੋਅ ਕਰ ਦਿੱਤਾ ਹੈ। ਬਾਕੀ ਅਗਰ ਤੁਸੀਂ ਕੁਝ ਵੀ ਜਾਣਨਾ ਚਾਹੁੰਦੇ ਹੋ ਕਿਸੇ ਵੀ ਸੂਟ ਦੇ ਬਾਰੇ ਵਿੱਚ, ਤਾਂ ਮੈਂ ਨੰਬਰ ਦਿੱਤਾ ਹੈ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਸੂਟ ਬਾਈ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ six two three nine two four five seven five zero ਦਿੱਤਾ। ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਬਾਈ ਕਰਨਾ ਜਾਂ ਸਟੇਟਸ ਵੇਖਣਾ ਤਾਂ ਵੀ ਮੈਸੇਜ ਕਰ ਦਿਓ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਜਿਹੜਾ ਸ਼ੋਅ ਹੋ ਜਾਏਗਾ। ਇਹਦੇ ਵਿੱਚ ਚਾਰ ਰੰਗ ਆਉਂਦੇ ਨੇ। ਇਹ ਕਲੈਕਸ਼ਨਾਂ ਜਿਹੜੀਆਂ ਨੇ, ਇਹ ਤੁਹਾਨੂੰ ਜੋਰਜੱਟ ਦੀ ਸ਼ਰਟ ਮਿਲੇਗੀ, ਥਰੈਡ ਵਰਕ ਹੋਇਆ, ਬਾਟਮ ਵੀ ਜੋਰਜੱਟ ਦਾ ਮਿਲੇਗਾ, ਉੱਤੇ ਵੀ ਥਰੈਡ ਵਰਕ ਹੋਇਆ, ਦੁਪੱਟਾ ਔਰਗੈਂਜ਼ਾ ਦਾ ਮਿਲੇਗਾ। ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਚਾਰ ਪੰਜ ਨੇ ਤੇ ਡੇਲੀ ਇਹਨਾਂ ਵਿੱਚ ਰੰਗ ਕੋਈ ਨਾ ਕੋਈ ਨਵੇਂ ਆਉਂਦੇ ਰਹਿੰਦੇ ਨੇ। ਰੇਟ ਬਹੁਤ ਅਫੋਰਡੇਬਲ ਹੈ। ਸਲੀਵਸ ਤੇ ਵਰਕ ਆਏਗਾ, ਬਾਟਮ ਤੇ ਵਰਕ ਆਏਗਾ। ਤੇਰਾਂ ਸੌ ਵੀਹ ਰੁਪਿਆਂ ਦੇ ਵਿੱਚ ਤੁਹਾਨੂੰ ਜਾਮ ਕਾਟਨ ਵਿੱਚ ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਬਾਟਮ ਤੇ ਢਾਈ ਮੀਟਰ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ। ਪਿਓਰ ਦਾ ਦੁਪੱਟਾ ਮਿਲੇਗਾ ਇਹਦੇ ਵਿੱਚ ਤੁਹਾਨੂੰ। ਚਾਰ ਰੰਗ ਨੇ ਇਹਦੇ ਵਿੱਚ। ਬਨਾਰਸੀ ਸਟਾਈਲ ਦੀ ਕਲੈਕਸ਼ਨ ਆਈ ਹੈ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦਾ ਪਿਓਰ ਬਨਾਰਸੀ ਸਿਲਕ ਦਾ ਬਾਟਮ, ਡੋਲਾ ਸਿਲਕ ਵਿੱਚ ਤੁਹਾਨੂੰ ਦੁਪੱਟਾ ਮਿਲੇਗਾ। ਇੱਕ ਹਜ਼ਾਰ ਰੁਪਏ ਦਾ ਰੇਟ ਹੈ। ਬਹੁਤ ਸੋਹਣੇ ਕਲੈਕਸ਼ਨ, ਜਿਨ੍ਹਾਂ ਨੂੰ ਬਨਾਰਸੀ ਪ੍ਰੈਫਰ ਕਰਦੇ ਨੇ ਘੱਟ ਰੇਟ ਵਿੱਚ, ਬਹੁਤ ਹੀ ਪਿਆਰੀਆਂ ਕਲੈਕਸ਼ਨਾਂ ਨੇ ਇਹ ਸਾਰੀਆਂ। ਛੇ ਸੌ ਅੱਸੀਆਂ ਦੇ ਵਿੱਚ ਤੁਹਾਨੂੰ ਬਹੁਤ ਪਿਆਰਾ ਪਸ਼ਮੀਨਾ ਦਾ ਸੂਟ ਮਿਲੇਗਾ। ਰੰਗ ਇਹਦੇ ਵਿੱਚ ਚਾਰ ਨੇ, ਸੌਰੀ, ਵਿਚਿੱਤਰਾ ਸ਼ਿਮਰ ਵਿੱਚ ਸੂਟ ਮਿਲੇਗਾ। ਬਾਕੀ ਅਗਰ ਸੂਟ ਕੋਈ ਬਾਏ ਕਰਨਾ ਜਾਂ ਕੁਐਰੀ ਕਰਨੀ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank.